ਅੱਜ ਅਸੀਂ ਖੜੇ ਆ ਜੀ ਨੈਸ਼ਨਲ ਹਾਈਵੇ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਆ ਜਿੰਨੇ ਇੱਥੇ ਆਲੇ ਦੁਆਲੇ ਘਾਹ ਬੂਟੀ ਉੱਗਿਆ ਹੋਇਆ ਨੈਸ਼ਨਲ ਹਾਈਵੇ ਤੇ। ਟੋਲ ਟੈਕਸ ਵਾਲੇ, ਇਹ ਟਾਂਡਾ ਰੋਡ ਆ ਜੀ, ਟਾਂਡੇ ਤੋਂ ਲੈ ਕੇ ਤੁਸੀਂ ਜਲੰਧਰ ਤੋਂ ਲੈ ਕੇ ਮੁਕੇਰੀਆਂ ਤੱਕ ਤੁਸੀਂ ਇਹ ਰੋਡ ਦੇ ਉੱਪਰ ਦੇਖ ਸਕਦੇ ਹੋ ਕਿ ਅੰਨਾ ਘਾਹ ਉੱਗਿਆ ਹੋਇਆ। ਗਵਰਨਮੈਂਟ ਦਾ ਕੋਈ ਖਿਆਲ ਨਹੀਂ। ਇਹ ਟੋਲ ਟੈਕਸ ਤਾਂ ਸਾਡੇ ਕੋਲੋਂ ਟਾਈਮ ਸਿਰ ਟਾਈਮ ਲੈਂਦੇ ਨੇ। ਹਰ ਰੋਜ਼ ਟੋਲ ਟੈਕਸ ਦਿਨ ਪ੍ਰਤੀ ਦਿਨ ਹਰ ਟੋਲ ਟੈਕਸ ਪਲਾਜ਼ੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਸਭ ਤੋਂ ਪੰਜਾਬ ਦੇ ਆਜ਼ਾਦ ਦੇਣਾ, ਸਾਡੇ ਪੰਜਾਬ ਦੇ ਵਿੱਚੋਂ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਦੇਣਾ, ਪਰ ਕੋਈ ਰੋਡਾਂ ਦਾ ਖਿਆਲ ਨਹੀਂ ਰੱਖਦੇ। ਇੱਥੇ ਇੰਨਾ ਘਾਹ ਉੱਗਿਆ ਹੋਇਆ, ਆਏ ਦਿਨ ਤੁਸੀਂ ਆਪਾਂ ਦੇਖ ਸਕਦੇ ਹਾਂ ਕੋਈ ਵੀ ਵੱਡਾ ਪਸ਼ੂ, ਕੁੱਤਾ, ਜਾਨਵਰ ਜਦੋਂ ਵੀ ਇੱਥੋਂ ਘਾਹ ਦੇ ਵਿੱਚ ਦੀ ਰੋਡ ਦੇ ਉੱਤੇ ਆ ਜਾਂਦਾ, ਬੜੇ ਬੜੇ ਐਕਸੀਡੈਂਟ ਹੁੰਦੇ ਨੇ, ਜਾਨ ਦਾ ਬਹੁਤ ਲੋਕਾਂ ਦਾ ਨੁਕਸਾਨ ਹੁੰਦਾ। ਇਹੋ ਜਿਹੀਆਂ ਘਟਨਾਵਾਂ ਕਾਰਨ ਦਾ ਸਿਰਫ ਇਹੀ ਹੈ ਕਿ ਇਹਨਾਂ ਸਰਕਾਰਾਂ ਦਾ ਆਪਣੇ ਸਰਕਾਰੀ ਕੰਮਾਂ ਦੇ ਉੱਤੇ ਕੋਈ ਧਿਆਨ ਨਹੀਂ ਹੈਗਾ। ਇੱਕ ਉਹਨੇ ਆ ਕਿ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਜਿੱਥੇ ਜਿਹੜਾ ਹਾਈਵੇ ਆ, ਇਸ ਹਾਈਵੇ ਦੇ ਉੱਤੇ ਤੁਸੀਂ ਘਾਹ ਦੇਖ ਸਕਦੇ ਹੋ ਸਾਰੇ ਪਾਸੇ ਇੰਨਾ ਘਾਹ ਉੱਗਿਆ ਹੋਇਆ। ਇੱਥੋਂ ਪਸ਼ੂ ਜਦੋਂ ਅਚਾਨਕ ਕ੍ਰੋਸ ਕਰਕੇ ਸੜਕ ਦੇ ਉੱਤੇ ਕਈ ਵਾਰੀ ਆ ਜਾਂਦੇ ਆ, ਪਤਾ ਨਹੀਂ ਲੱਗਦਾ, ਵੱਡੇ ਵੱਡੇ ਐਕਸੀਡੈਂਟ ਹੁੰਦੇ ਆ। ਹਾਈਵੇ ਕਾਰਨ ਲੋਕ ਗੱਡੀਆਂ ਕਾਫੀ ਤੇਜ਼ ਰਫ਼ਤਾਰ ਤੇ ਹੁੰਦੀਆਂ, ਰੋਕ ਨਹੀਂ ਸਕਦੀਆਂ, ਇਹ ਜਿਹੜਾ ਹਾਦਸਿਆਂ ਦਾ ਕਾਰਨ ਬਣਦੀਆਂ। ਤੇ ਟੋਲ ਟੈਕਸ ਵਾਲੇ ਪ੍ਰੋਪਰ ਆਪਣਾ ਟੈਕਸ ਲਈ ਜਾਂਦੇ ਆ, ਪਰ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਉਹ ਦਿੱਤੀਆਂ ਨਹੀਂ ਜਾਂਦੀਆਂ। ਤੇ ਅੱਗੇ ਇਹ ਦਰਖਾਸਤ ਆ ਜੀ ਕਿ ਜਿਹੜੀ ਆ ਸਾਫ਼ ਸਫਾਈ ਟਾਈਮ ਸਿਰ ਕਰਾਉਣ, ਤਾਂ ਕਿ ਜਿਹੜੇ ਲੋਕਾਂ ਦੀਆਂ ਜਾਨਾਂ ਦਾ ਨੁਕਸਾਨ ਨਾ ਹੋਵੇ, ਕੋਈ ਪਸ਼ੂ ਅਚਾਨਕ ਪਸ਼ੂਆਂ ਦਾ ਨੁਕਸਾਨ ਨਾ ਵੀ ਹੋਵੇ। ਸਾਡੇ ਇੱਕ ਬਿੱਲਾਂ ਦੇ ਵਿੱਚ ਗਊ ਟੈਕਸ ਪਾਉਣਾ ਸ਼ੁਰੂ ਕਰ ਦਿੱਤਾ, ਪਰ ਇੱਥੇ ਕੋਈ ਅਵਾਰਾ ਪਸ਼ੂ ਇੰਨੇ ਫਿਰਦੇ ਨੇ ਤੇ ਇਹਨਾਂ ਘਾਹ ਦੇ ਕਾਰਨ ਹੀ ਪਸ਼ੂ ਕਈ ਵਾਰੀ ਘਾਹ ਚਰਨ ਹੀ ਆਏ ਹੁੰਦੇ ਆ ਤੇ ਅਚਾਨਕ ਰੋਡ ਤੇ ਚੜ ਜਾਂਦੇ। ਇਹ ਜਿਹੋ ਜਿਹੇ ਜੇ ਸਫਾਈ ਨਾ ਕਰਨਗੇ ਤਾਂ ਲੋਕਾਂ ਦਾ ਇਹੋ ਜਿਹਾ ਤਾਂ ਨੁਕਸਾਨ ਹੁੰਦਾ ਰਹੂਗਾ। ਨੁਕਸਾਨਾਂ ਜਾਨਾਂ ਦੀਆਂ ਵੀ ਹੋਣਗੀਆਂ ਤੇ ਪਸ਼ੂਆਂ ਦਾ ਨੁਕਸਾਨ ਵੀ ਹੋਊਗਾ। ਸਰਕਾਰ ਅੱਗੇ ਇੱਕੋ ਅਪੀਲ ਆ ਕਿ ਆਪਣੀਆਂ ਜਿਹੜੀਆਂ ਸਿਆਸਤ ਨੂੰ ਇੱਕ ਵਾਰੀ ਸਾਈਡ ਤੇ ਰੱਖ ਕੇ ਲੋਕਾਂ ਦੇ ਭਲੇ ਲਈ ਕੋਈ ਸੋਚਿਆ ਜਾਵੇ। ਆਹ ਟੋਲ ਟੈਕਸ ਵਾਲੇ ਇਹ ਸੋਚ ਲੈਣ ਕਿ ਜੇ ਅਸੀਂ ਰੋਡਾਂ ਤੇ ਲੋਕਾਂ ਨੂੰ ਪ੍ਰੋਪਰ ਟੈਕਸ ਲੈਂਦੇ ਆ, ਅਸੀਂ ਉਹ ਟੈਕਸ ਦਾ ਸਹੀ ਇਸਤੇਮਾਲ ਕਰਕੇ ਲੋਕਾਂ ਨੂੰ ਵਧੀਆ ਸੜਕਾਂ ਆਲੇ ਦੁਆਲੇ ਉਹ ਸਾਫ਼ ਸਫਾਈ ਕਰਕੇ ਦਿੱਤੀ ਜਾਵੇ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਕਿਸੇ।